ਅੱਜ ਪੰਜਾਬ, ਸਾਡਾ ਭਾਈਚਾਰਾ, ਸਾਡੇ ਭੈਣ ਭਰਾ ਤਕਲੀਫ 'ਚ ਨੇ ਤਿੰਨ ਚਾਰ ਦਿਨਾਂ ਤੋਂ ਔਰ ਉਹ ਹਾਲਾਤ ਬਦਤਰ ਹੁੰਦੇ ਜਾ ਰਹੇ ਨੇ। ਉਸ ਦੀ ਤਕਲੀਫ ਤਕਰੀਬਨ ਹਰ ਇੱਕ ਪੰਜਾਬੀ ਨੂੰ। ਸੋ ਅੱਜ ਉਸੇ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਡੇ ਇੱਥੋਂ ਦੋਸਤ ਮਿੱਤਰ, ਸਰਪੰਚ, ਪੰਚ, ਸਾਡੇ ਪ੍ਰਧਾਨ, ਸਾਡੇ ਹੋਰ ਮਿੱਤਰ ਸਾਰੇ ਅਸੀਂ ਇਕੱਠੇ ਹੋ ਕੇ ਇੱਕ ਵਿਚਾਰ ਕਰ ਰਹੇ ਸੀ ਵੀ ਆਪਾਂ ਆਪਾਂ ਆਪਣਾ ਯੋਗਦਾਨ ਕਿਵੇਂ ਪਾ ਸਕਦੇ ਹਾਂ। ਸੋ ਉਸੇ ਸੰਬੰਧ ਦੇ ਵਿੱਚ ਇਹ ਮੀਟਿੰਗ ਹੋਈ ਹੈ। ਸੋ ਉਹਦੇ 'ਚ ਕੁਝ ਡਿਸੀਜਨ ਹੋਏ ਨੇ ਕਿ ਵੀ ਅਸੀਂ ਖਾਸ ਕਰਕੇ ਜਿੱਦਾਂ ਕਿ ਪਸ਼ੂ ਨੇ, ਉਹਨਾਂ ਦਾ ਇੱਕ ਬਹੁਤ ਵੱਡੀ ਪ੍ਰੋਬਲਮ ਆ ਪਸ਼ੂਆਂ ਦਾ ਚਾਰਾ ਜਾਂ ਉਹਨਾਂ ਦੀਆਂ ਦਵਾਈਆਂ, ਇਸੇ ਤਰ੍ਹਾਂ ਰਾਸ਼ਨ। ਉਹ ਅਸੀਂ ਹੁਣ ਉਹੀ ਵਿਚਾਰ ਕਰ ਰਹੇ ਸੀਗੇ ਔਰ ਉਹਦੇ ਵਿੱਚ ਕੁਝ ਡਿਸੀਜਨ ਹੋਏ ਨੇ ਵੀ ਅਸੀਂ ਕੱਲ੍ਹ ਜਾਂ ਪਰਸੋਂ ਤੱਕ ਦੋ ਤਿੰਨ ਟਰੱਕ ਇਹਦੇ ਚਾਰੇ ਦੇ ਔਰ ਇੱਕ ਗੱਡੀ ਘੱਟੋ ਘੱਟ ਅਸੀਂ ਆਪਣੀ ਰਾਸ਼ਨ ਦੀ ਇੰਤਜ਼ਾਮ ਕਰਕੇ ਜਿਹੜਾ ਵੀ ਸਾਡੇ ਕੋਈ ਨੇੜੇ ਇਲਾਕਾ ਹੋਇਆ, ਜਿਵੇਂ ਕਿ ਅਸੀਂ ਹੁਣ ਸੁਲਤਾਨਪੁਰ ਲੋਧੀ ਦੀ ਗੱਲ ਕਰ ਰਹੇ ਸੀ, ਕੱਲ੍ਹ ਅਸੀਂ ਉੱਥੇ ਜਾ ਵੀ ਰਹੇ ਹਾਂ ਪੰਜ ਚਾਰ ਜਾਣੇ, ਜਾਂ ਅੱਜ ਹੀ ਜਾ ਆਵਾਂਗੇ, ਉੱਥੇ ਆਇਡੈਂਟੀਫਾਈ ਕਰਕੇ ਆਵਾਂਗੇ ਵੀ ਕਿਹੜਾ ਇਲਾਕਾ ਜਿਹੜਾ ਜ਼ਿਆਦਾ ਪ੍ਰਭਾਵਿਤ ਆ, ਜਿੱਥੇ ਅਸੀਂ ਇਹ ਮਦਦ ਪਹੁੰਚਾ ਸਕਦੇ ਹਾਂ।
ਕੀ ਅਪੀਲ ਕਰਦੇ ਹੋ ਸਾਹਨੇਵਾਲ ਵਾਸੀਆਂ ਨੂੰ?
ਅਪੀਲ ਇਹ ਆ ਵੀ ਜਿੰਨੇ ਵੀ ਸਾਡੇ ਗੁਰਦੁਆਰੇ, ਮੰਦਿਰ ਨੇ, ਸਭ ਤੋਂ ਪਹਿਲਾਂ ਤਾਂ ਧਾਰਮਿਕ ਸਥਾਨ ਨੇ ਜਿੰਨੇ ਵੀ, ਵੀ ਉੱਥੇ ਜੋ ਵੀ ਸਾਡੇ ਧਾਰਮਿਕ ਸਥਾਨਾਂ ਦੇ ਚੌਧਰੀ ਨੇ, ਪ੍ਰਧਾਨ ਨੇ ਜਾਂ ਉਸ ਪਿੰਡ ਦੇ ਸਰਪੰਚ ਨੇ ਜਾਂ ਅਹੁਦੇਦਾਰ ਨੇ, ਵੀ ਉਹ ਉੱਥੇ ਇੱਕ ਜਿਵੇਂ ਕਹਿ ਲਓ ਕਿ ਇੱਕ ਸੋਮਾ ਬਣ ਜਾਂਦਾ ਉਹ ਇੱਕ ਧਾਰਮਿਕ ਸਥਾਨ। ਜਿਸ ਕਿਸੇ ਨੇ ਵੀ ਉੱਥੇ ਦਾਨ ਕਰਨਾ ਹੋਵੇ, ਕਿਸੇ ਨੇ ਕੱਪੜੇ ਦਾ ਕਰਨਾ ਹੋਵੇ, ਕਿਸੇ ਨੇ ਰਾਸ਼ਨ ਦਾ ਕਰਨਾ ਹੋਵੇ, ਕਿਸੇ ਨੇ ਦਵਾਈਆਂ ਦਾ ਕਰਨਾ ਹੋਵੇ, ਸੋ ਉੱਥੋਂ ਉਹ ਕਲੈਕਟ ਕਰਕੇ ਇੱਕ ਜਗ੍ਹਾ ਸਾਡੇ ਕੋਲੇ ਪਹੁੰਚਾ ਦੇਣ। ਇੱਥੋਂ ਅਸੀਂ ਇੱਕ ਪੂਰਾ ਅਰੇਂਜ ਕਰਕੇ ਟਰੱਕ ਜਾਂ ਇੱਕ ਟੈਂਪੂ ਕਰਕੇ ਉਹ ਅੱਗੇ ਫਰਦਰ ਭੇਜਾਂਗੇ। ਸੋ ਸਭ ਤੋਂ ਵੱਡੀ ਅਪੀਲ ਤਾਂ ਇਹ ਹੈ। ਉਸ ਤੋਂ ਬਾਅਦ ਇਲਾਕਾ ਨਿਵਾਸੀਆਂ ਨੂੰ, ਵੈਸੇ ਹੀ ਪੰਜਾਬੀਆਂ ਦੀ ਤਾਂ ਦੇਖੋ ਇਹ ਇੱਕ ਸ਼ੁਰੂ ਤੋਂ ਹੀ ਇੱਕ ਆਦਤ ਹੈ, ਇੱਕ ਫਿਤਰਤ ਆ ਵੀ ਜਦੋਂ ਵੀ ਕੋਈ ਲੋੜ ਪੈਂਦੀ ਆ ਤਾਂ ਪੰਜਾਬੀ ਹਮੇਸ਼ਾ ਇਕੱਠਾ ਹੋ ਕੇ ਖੜਦਾ ਔਰ ਮਦਦ ਤੋਂ ਕਦੇ ਵੀ ਨਹੀਂ ਭੱਜਦਾ। ਸੋ ਹਰ ਇੱਕ ਨੂੰ, ਭੈਣ ਭਾਈ ਨੂੰ, ਜੋ ਵੀ ਸਾਡੇ ਇੱਥੇ ਵੱਸਦੇ ਨੇ, ਐਨ ਆਰ ਆਈ ਮਿੱਤਰ ਦੋਸਤ ਨੇ, ਭੈਣ ਭਾਈ ਨੇ, ਹਰ ਇੱਕ ਨੂੰ ਬੇਨਤੀ ਹੈ, ਬਿਜ਼ਨਸਮੈਨ ਨੇ, ਇੰਡਸਟਰੀਲਿਸਟ ਨੇ, ਸਭ ਨੂੰ ਬੇਨਤੀ ਹੈ ਵੀ ਇਸ ਔਖੀ ਘੜੀ ਦੇ ਵਿੱਚ ਜਦੋਂ ਸਾਡੇ ਆਪਣੇ ਭੈਣ ਭਾਈ ਤਕਲੀਫ 'ਚ ਨੇ, ਉਹਨਾਂ ਦੀ ਮਦਦ ਕਰਨ ਲਈ ਅੱਗੇ ਆਓ ਔਰ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਕਰੋ ਕਿ ਪ੍ਰਮਾਤਮਾ ਉਹ ਹੋਰ ਜੋ ਤਕਲੀਫ ਆ ਉਹਨਾਂ ਦੀ ਉਹ ਘੱਟ ਹੋਵੇ।
ਉਪਰਾਲਾ ਇਦਾਂ ਹੀ ਆ ਕਿ ਜਿਵੇਂ ਸਾਰੇ ਮੋਹਤਬਰ ਸੱਜਣਾ ਨੇ ਸਲਾਹ ਦਿੱਤੀ ਹੈ, ਵੀਰ ਜੀ ਨੇ ਸਲਾਹ ਦਿੱਤੀ ਕਿ ਲਾਸਟ ਟਾਈਮ ਜਦੋਂ ਹੜ੍ਹ ਆਏ ਨੇ ਤਾਂ ਉਦੋਂ ਸਭ ਤੋਂ ਜ਼ਿਆਦਾ ਪਸ਼ੂਆਂ ਦੇ ਚਾਰੇ ਦੀ ਕਿੱਲਤ ਸੀ। ਸੋ ਸਭ ਤੋਂ ਪਹਿਲਾਂ ਤਾਂ ਕੱਲ ਅਸੀਂ ਚਾਰੇ ਦਾ ਇੰਤਜ਼ਾਮ ਕਰਕੇ ਹੀ ਭੇਜ ਰਹੇ ਹਾਂ। ਇਸ ਤੋਂ ਬਾਅਦ ਸਾਰੇ ਹੀ ਪੱਤਰਕਾਰ ਭਰਾਵਾਂ ਦੀ ਡਿਊਟੀ ਲਾਈ ਹੈ ਕਿ ਤੁਸੀਂ ਰਾਬਤਾ ਕਰਕੇ ਪਤਾ ਕਰਕੇ ਦੱਸੋ, ਕਿਉਂਕਿ ਇਹਨਾਂ ਨੂੰ ਜ਼ਿਆਦਾ ਜਾਣਕਾਰੀ ਹੁੰਦੀ ਹੈ ਕਿ ਹੋਰ ਕਿਸ ਚੀਜ਼ ਦੀ ਲੋੜ ਹੈ। ਛੋਟੇ ਭਰਾ ਨੇ ਕਿਹਾ ਕਿ ਪਸ਼ੂਆਂ ਲਈ ਨਾਲ ਚਾਰੇ ਦੇ ਜੋ ਮੈਡੀਸਨਸ ਨੇ, ਜੋ ਬੇਸਿਕ ਮੈਡੀਸਨਸ ਆਪਾਂ ਨੂੰ ਹੜ੍ਹਾਂ ਦੇ ਦੌਰਾਨ ਪਸ਼ੂਆਂ ਨੂੰ ਪ੍ਰੋਬਲਮਸ ਆਉਂਦੀਆਂ ਨੇ ਪਾਣੀ 'ਚ ਖੜੇ ਹੋਣ ਕਾਰਨ, ਉਹਦੇ ਲਈ ਅਸੀਂ ਮੈਡੀਸਨਸ ਦੇ ਸੋਚਿਆ ਕਿ ਪਾਊਚ ਬਣਾ ਲਈਏ, ਜਿੱਥੇ ਚਾਰਾ ਭੇਜਣਾ ਨਾਲ ਜਿੰਨਾ ਕੁ ਉੱਥੇ ਜ਼ਰੂਰਤ ਆ ਉਸ ਅਕੋਰਡਿੰਗ ਉਹ ਕਰ ਭੇਜ ਦਈਏ ਮੈਡੀਸਨਸ। ਬਾਕੀ ਜਿੱਦਾਂ ਹੁਣ ਅਗਲੀ ਮੀਟਿੰਗ ਕੱਲ ਵੀ ਕਰਾਂਗੇ, ਪਰਸੋਂ ਵੀ ਕਰਾਂਗੇ, ਨਾਲ ਦੀ ਨਾਲ ਅੱਗੇ ਅੱਗੇ ਜਿੱਦਾਂ ਜਿੱਦਾਂ ਪਤਾ ਲੱਗਦਾ ਰਹੂਗਾ ਕਿ ਹੋਰ ਕਿਸ ਚੀਜ਼ ਦੀ ਜ਼ਰੂਰਤ ਹੈ, ਉਸ ਅਕੋਰਡਿੰਗ ਫਿਰ ਅੱਗੇ ਸਾਰੇ ਰਲ ਮਿਲ ਕੇ ਉਹ ਚੀਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।